ਤਾਂ ਮਾਨਸਾ ਪੁਲਿਸ ਦੇ ਵੱਲੋਂ ਲੋਕਾਂ ਦੇ ਗੁੰਮ ਹੋਏ ਮੋਬਾਈਲ ਫੋਨ ਪੋਰਟਲ ਦੀ ਮਦਦ ਦੇ ਨਾਲ ਲੱਭ ਕੇ 54 ਫੋਨ ਮਾਲਕਾਂ ਨੂੰ ਸੌਂਪੇ ਗਏ ਨੇ। ਇਹਨਾਂ ਮੋਬਾਈਲਾਂ ਦੀ ਅੰਤਰਰਾਸ਼ਟਰੀ ਬਾਜ਼ਾਰ ਮਾਰਕੀਟ ਕੀਮਤ ਹੈ ਜਿਹੜੀ ਕਿ 6 ਲੱਖ 50 ਹਜ਼ਾਰ ਰੁਪਏ ਬਣਦੀ ਹੈ। ਤਾਂ ਐਸਐਸਪੀ ਭਾਗੀਰਥ ਸਿੰਘ ਮੀਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਈਬਰ ਸੈੱਲ ਦੀ ਇੰਚਾਰਜ ਪੁਸ਼ਪਿੰਦਰ ਕੌਰ ਦੀ ਟੀਮ ਦੇ ਵੱਲੋਂ ਪੋਰਟਲ ਦੀ ਮਦਦ ਦੇ ਨਾਲ ਲੋਕਾਂ ਦੇ ਗੁੰਮ ਹੋਏ 54 ਫੋਨ ਲੱਭ ਕੇ ਮਾਲਕਾਂ ਦੇ ਹਵਾਲੇ ਕੀਤੇ ਨੇ। ਉਹਨਾਂ ਕਿਹਾ ਕਿ ਮੋਬਾਈਲਾਂ ਦੀ ਅੰਤਰਰਾਸ਼ਟਰੀ ਬਾਜ਼ਾਰ ਕੀਮਤ ਹੈ ਜਿਹੜੀ ਕਿ 6 ਲੱਖ 50 ਹਜ਼ਾਰ ਰੁਪਏ ਬਣਦੀ ਹੈ ਤੇ ਪੋਰਟਲ ਹੈ ਜਿਹੜੇ ਕਿ ਅਪ੍ਰੈਲ 2023 ਤੋਂ ਚਾਲੂ ਹੋਇਆ। ਇਸ ਪੋਰਟਲ ਰਾਹੀਂ ਹੁਣ ਤੱਕ ਮਾਨਸਾ ਪੁਲਿਸ ਦੇ ਵੱਲੋਂ 523 ਮੋਬਾਈਲ ਫੋਨ ਰਿਕਵਰ ਕਰਕੇ ਅਸਲ ਮਾਲਕਾਂ ਦੇ ਹਵਾਲੇ ਕੀਤੇ ਜਾ ਚੁੱਕੇ ਨੇ।
ਮਾਨਸਾ ਪੁਲਿਸ ਵੱਲੋਂ CEIR portal ਕੀ ਮਦਦ ਨਾਲ ਅੱਜ ਲੋਕਾਂ ਦੇ ਜੋ ਗੁੰਮ ਹੋਏ, ਗਵਾਚੇ ਹੋਏ ਮੋਬਾਈਲ ਹੈਗੇ, 54 ਮੋਬਾਈਲ ਉਹਨਾਂ ਦੇ ਹਵਾਲੇ ਅਸੀਂ ਅੱਜ ਕਰ ਰਹੇ ਹੈਗੇ। ਜਦੋਂ ਸੇ ਇਹ ਪੋਰਟਲ ਅਪ੍ਰੈਲ 2023 ਮੇਂ ਲਾਂਚ ਕੀਤਾ ਗਿਆ ਸੀ, ਉਸ ਡਿਊਰਿੰਗ ਲਾਸਟ 2 ਇਅਰ ਦੇ ਵਿੱਚ ਅਸੀਂ 523 ਮੋਬਾਈਲ ਲੋਕਾਂ ਦੇ ਹਵਾਲੇ ਹੁਣ ਤੱਕ ਕਰ ਚੁੱਕੇ ਹੈਗੇ। ਇਸ ਸੇ ਪਹਿਲੇ ਅਸੀਂ ਦਸੰਬਰ 24 2024 ਦੇ ਵਿੱਚ ਅਸੀਂ 60 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ। ਮਤਲਬ ਸਾਡਾ ਇਹ ਜੋ ਪ੍ਰੋਸੈਸ ਹੈਗਾ, ਇਹ ਕੰਟੀਨਿਊਅਸ ਚੱਲ ਰਿਹਾ ਹੈਗਾ। ਸਾਡੀ ਜੋ ਟੀਮ ਹੈਗੀ ਸਾਈਬਰ ਸੈੱਲ ਕੀ, ਇਹਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੀ ਹੈਗੀ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਿਨ੍ਹਾਂ ਦਾ ਵੀ ਮੋਬਾਈਲ ਗਵਾਚ ਜਾਂਦਾ ਹੈਗਾ, ਉਹ ਨੇੜਲੇ ਦੇ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਜਾਂ ਸਾਡੇ ਸਾਈਬਰ ਸੈੱਲ ਦੇ ਵਿੱਚ ਜਾ ਕੇ ਆਪਣੀ ਪੁਲਿਸ ਕੰਪਲੇਂਟ ਲੌਜ ਕਰਵਾ ਸਕਦਾ ਹੈਗਾ, ਜਿਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈਗੀ, ਉਸਕਾ ਮੋਬਾਈਲ ਨੰਬਰ, IMEI number ਔਰ ਆਧਾਰ ਕਾਰਡ। तो ਇਹ ਪਬਲਿਕ ਕੀ ਗੁੱਡਵਿਲ ਜਨਰੇਸ਼ਨ ਕੇ ਲਈ ਪੁਲਿਸ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈਗਾ ਮਾਨਸਾ ਪੁਲਿਸ ਵੱਲੋਂ।
ਸਰ, ਕਿੰਨਾ ਸਮਾਂ ਇਹਨਾਂ ਮੋਬਾਈਲਾਂ ਨੂੰ ਕਿੰਨੇ ਸਮੇਂ ਬਾਅਦ ਜੋ ਵਾਰਸਾਂ ਦੇ ਹਵਾਲੇ ਕੀਤੇ ਜਾ ਰਹੇ, ਕਿੰਨਾ ਸਮਾਂ ਇਹਨਾਂ ਨੂੰ ਗੁੰਮ ਹੋ ਗਿਆ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲਾਸਟ ਜੋ ਅਸੀਂ 60 ਮੋਬਾਈਲ ਲੋਕਾਂ ਦੇ ਹਵਾਲੇ ਕੀਤੇ ਸੀ, ਉਹ 24 ਦਸੰਬਰ 2024 ਨੂੰ ਕੀਤੇ ਸੀ। ਤੋ ਇਹ ਅਰਾਊਂਡ 3 ਮੰਥਸ ਮੈਂ ਸਾਡੀ ਇਹ ਪ੍ਰੋਗਰੈਸ ਹੈਗੀ ਕਿ 54 ਮੋਬਾਈਲ ਔਰ ਲੱਭ ਕੇ ਲੋਕਾਂ ਦੇ ਹਵਾਲੇ ਕੀਤੇ।
ਕਹਿਣ ਨੂੰ ਕੋਈ ਸ਼ਬਦ ਹੀ ਨਹੀਂ ਹੈ ਸਰ, ਜੋ ਮਤਲਬ ਪੁਲਿਸ ਡਿਪਾਰਟਮੈਂਟ ਨੇ ਇਹ ਸਾਈਬਰ ਇਨਵੈਸਟੀਗੇਸ਼ਨ ਐਂਡ ਜੋ ਸੈੱਲ ਹੈ ਔਰ ਇਹਨਾਂ ਦਾ ਇੰਨਾ ਵਧੀਆ ਕੰਮ ਆ ਔਰ ਇਹਨਾਂ ਦਾ ਬਹੁਤ ਵਧੀਆ ਮਤਲਬ ਇਸ ਤਰ੍ਹਾਂ ਦਾ ਜੋ ਉਪਰਾਲਾ ਕੀਤਾ ਇਹਨਾਂ ਨੇ, ਔਰ ਮੈਂ ਇਹਨਾਂ ਦਾ ਕੋਈ ਸ਼ਬਦ ਹੀ ਨਹੀਂ ਕਹਿ ਸਕਦਾ। ਬਹੁਤ ਬਹੁਤ ਧੰਨਵਾਦ ਇਹਨਾਂ ਦੇ ਕ੍ਰਾਈਮ ਸੈੱਲ ਔਰ ਐਸਐਸਪੀ ਸਾਹਿਬ ਦਾ ਔਰ ਪੂਰੇ। ਅਗਰ ਇਸ ਤਰ੍ਹਾਂ ਦਾ ਹੀ ਕੰਮ ਜਾਰੀ ਰਿਹਾ, ਮਤਲਬ ਇਸ ਤਰ੍ਹਾਂ ਹੀ ਕੰਮ ਕਰਦੇ ਰਹੇ ਤੇ ਬਹੁਤ ਸੁਧਾਰ ਹੋਣਾ ਹੈ। ਜੋ ਥੈਫਟ ਹੈ, ਕ੍ਰਾਈਮ ਨੇ, ਐਲੀਮੈਂਟਸ ਨੇ, ਉਹਨਾਂ ਉੱਤੇ ਕਾਫੀ ਕੰਟਰੋਲ ਹੋਏਗਾ ਔਰ ਪੁਲਿਸ ਦਾ ਮਾਣ ਵਧੇਗਾ, ਕੱਦ ਵਧੇਗਾ ਔਰ ਹਮਾਰੇ ਪੰਜਾਬ ਦਾ ਵੀ ਕੱਦ ਵਧੇਗਾ।
ਕਿੰਨੇ ਟਾਈਮ ਬਾਅਦ ਮਿਲਿਆ ਤੁਹਾਨੂੰ ਫੋਨ?
ਬਾਈ, ਤੁਹਾਡਾ ਮੋਬਾਈਲ ਗੁੰਮ ਕਦੋਂ ਹੋਇਆ ਸੀ?
ਮੈਨੂੰ ਇਹ 5-4 ਮਹੀਨੇ ਬਾਅਦ ਮਿਲਿਆ ਜੀ।
ਯਕੀਨ ਸੀਗਾ ਵੀ ਮਿਲ ਜੂ?
ਜੀ।
ਬਾਈ ਜੀ, ਕਿਹੜੀ ਜਗ੍ਹਾ ਗੁੰਮ ਹੋਇਆ ਸੀ ਮੋਬਾਈਲ?
ਮੇਰੇ ਬੋਹਾ ਹੋਇਆ ਸੀ। ਮੈਂ SBI branch ਦੇ ਵਿੱਚ ਬਤੌਰ ਹੈੱਡ ਕੈਸ਼ੀਅਰ ਹਾਂ। ਮੈਂ ਬੋਹਾ ਬ੍ਰਾਂਚ ਦੇ ਵਿੱਚ, ਉੱਥੇ ਬੋਹਾ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਹ ਦਰਜ ਕਰਾਇਆ ਸੀ। ਅੱਜ ਮੈਨੂੰ ਇਹ